ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾਂ ਸ਼ਹੀਦੀ ਸਤਾਪਦੀ ਨੂੰ ਲੈ ਕੇ ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਸੰਸਥਾਵਾਂ ਚਾਹੇ ਉਦੇਚ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਜਾਂ ਦਿੱਲੀ ਕਮੇਟੀ ਜਾਂ ਪਟਨਾ ਸਾਹਿਬ ਜਾਂ ਵੱਖ-ਵੱਖ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਕਮੇਟੀਆਂ ਸਰਕਾਰਾਂ ਵੱਲੋਂ ਵੀ ਜਿਹੜੇ 350 ਸਾਲਾਂ ਸਤਾਪਦੀ ਨੂੰ ਲੈ ਕੇ ਸਮਾਗਮ ਜਿਹੜੇ ਕਰਵਾਏ ਜਾ ਰਹੇ ਨੇ ਸੋ ਅੱਜ ਇਸੇ ਸਤਾਪਦੀ ਦੇ ਲੜੀ ਦੇ ਤਹਿਤ ਗੁਰਦੁਆਰਾ ਗੁਰਨਾਮਕ ਦਰਾਰ ਮੁੰਬਈ ਵਿਖੇ ਇੱਕ ਸਮਾਗਮ ਜਿਹੜਾ ਕੱਲ ਸ਼ਾਮ ਤੋਂ ਲਿਖਿਆ ਗਿਆ ਕੱਲ ਵੀ ਦਰਬਾਰ ਸਜਾਇਆ ਗਿਆ ਅੱਜ ਫਿਰ ਸੋ ਇਸ ਮੰਦੀ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਜੋ ਕਰਤਾ ਤਰਤਾ ਨੇ ਰਿੰਦਰਪਾਲ ਸਿੰਘ ਜੀ ਚਾਵਲਾ ਚਾਵਲਾ ਸਾਹਿਬ ਮੇਰੇ ਨਾਲ ਮੌਜੂਦ ਨੇ ਚਾਵਲਾ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਾਵਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਗਰਾਮ ਕਦੋਂ ਕਦੋਂ ਸ਼ੁਰੂਆਤ ਹੋਈ ਹੈ ਤੇ ਸਮਾਪਤੀ ਤੇ ਕਿਹੜੇ ਕਿਹੜੇ ਸਮੇਂ ਦੇ ਜਿਹੜੇ ਪ੍ਰੋਗਰਾਮ ਇਸ ਗੁਰਦੁਆਰੇ ਦੀ ਸ਼ੁਰੂਆਤ 1980 ਰੱਖੀ ਗਈ ਸੀਗੀ 1981 ਤੋਂ ਇੱਧਰ ਰੈਗੂਲਰ ਪ੍ਰੋਗਰਾਮ ਹੁੰਦੇ ਨੇ ਹਰ ਮਹੀਨੇ ਦੇ ਲਾਸਟ ਸੈਟਰਡੇ ਇੱਧਰ ਲੰਗਰ ਲੰਗਰ ਹੁੰਦਾ ਹੈ ਹਰ ਸੰਡੇ ਹਰ ਸੈਟਰਡੇ ਲੰਗਰ ਹੁੰਦਾ ਹੈ ਇੱਧਰ ਤੇ ਹਰ ਪਛਾਇਆਂ ਦੇ ਜਿਹੜਾ ਗੁਰਪੁਰਬ ਇੱਧਰ ਮਨਾਏ ਜਾਂਦੇ ਆ ਉਸ ਦਿਨ ਵੀ ਵੱਡੇ ਪ੍ਰੋਗਰਾਮ ਹੁੰਦੇ ਨੇ ਔਰ ਸਭ ਤੋਂ ਵੱਡਾ ਪ੍ਰੋਗਰਾਮ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਗੁਰਪੁਰਬ ਉਸ ਦਾ ਹੁੰਦਾ ਹੈ ਇਹ ਮੇਰੇ ਨਾਲ ਦੋ ਹੋਰ ਮੇਰੇ ਵੀਰ ਖੜੇ ਨੇ ਇੱਕ ਹੈ ਬਲਦੇਵ ਸਿੰਘ ਜੀ ਨੇ ਇਹ ਜਿਹੜੇ ਪਹਿਲੀ ਕਮੇਟੀ ਤੋਂ ਸਾਡੇ ਮੈਂਬਰ ਨੇ ਔਰ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਗੁਰਦੁਆਰੇ ਵਾਸਤੇ 1980 ਤੋਂ ਮੈਂਬਰ ਨੇ ਹਾਂਜੀ ਜੀ ਬਹੁਤ ਸਮਾਗਮ ਤੁਸੀਂ ਬਾਰੇ ਲੰਬੇ ਸਮੇਂ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਇਹ ਕਾਰਜ ਕੀਤੇ ਨੇ ਖਾਸ ਕਰਕੇ ਸਿੱਖ ਸੰਗਤ ਦੀ ਜਿਹੜੀ ਸਹੂਲਤ ਦੇ ਲਈ ਕਿਹੜੇ-ਕਿਹੜੇ ਪ੍ਰਬੰਧ ਇੱਥੇ ਸਿੱਖ ਸੰਗਤ ਦੀ ਸਹੂਲਤ ਦੇ ਲਈ ਜਿਹੜੇ ਹਰ ਹਫ਼ਤੇ ਜਾਂ ਹਰ ਮਹੀਨੇ ਜਿਹੜੇ ਕਿਹੜੇ-ਕਿਹੜੇ ਸਮਾਗਮ ਮਨਾਏ ਜਾਂਦੇ ਹਾਂਜੀ ਬਹੁਤ ਸਾਰੇ ਪ੍ਰੋਗਰਾਮ ਕੀਤੇ ਗਏ ਜਿਨ੍ਹਾਂ ਚ ਵੱਡੇ ਨੇ ਮੈਡੀਕਲ ਮੈਡੀਕਲ ਦਾ ਅਰੇਂਜਮੈਂਟ ਕੀਤਾ ਗਿਆ ਮੈਡੀਕਲ ਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ ਜੀ ਤੇ ਹੋਰ ਸਮਾਗਮ ਕਿਹੜੇ-ਕਿਹੜੇ ਮੇਨ ਜਿਵੇਂ ਸ਼ਹੀਦੀਆਂ ਆਉਂਦੀਆਂ ਜਾਂ ਗੁਰਪੁਰਬ ਆਉਂਦੇ ਨੇ ਕਿਹੜੇ-ਕਿਹੜੇ ਗੁਰਪੁਰਬ ਜਿਹੜੇ ਮੇਨ ਤੌਰ ਤੇ ਜਿਹੜੇ ਮਨਾਏ ਸਾਰੇ ਗੁਰਪੁਰਬ ਨੇ ਜਿੰਨੇ ਗੁਰੂ ਸਾਹਿਬ ਤੇ ਪ੍ਰਕਾਸ਼ ਪੁਰਬ ਨੇ ਸਾਰੇ ਮਨਾਏ ਜਾਂਦੇ ਨੇ ਉਸ ਤੋਂ ਇਲਾਵਾ ਇਸ ਤਰ੍ਹਾਂ ਕੇ ਪਚਾਕੀ ਆ ਹੋਰ ਜਿਹੜੇ ਲੋੜੀ ਆ ਹੋਰ ਨੇ ਉਹਨਾਂ ਨੂੰ ਵੀ ਕਲਚਰਲ ਤੌਰ ਤੇ ਮਨਾਇਆ ਜਾਂਦਾ ਹਾਂਜੀ ਚਾਵਲਾ ਸਾਹਿਬ ਇੱਥੇ ਸਰਕਾਰਾਂ ਦਾ ਕੋਈ ਸਹਿਯੋਗ ਰਿਹਾ ਕੋ ਗੁਰੂ ਘਰਾਂ ਦੇ ਵਿੱਚ ਜਾਂ ਲੱਗ ਪੈਂਦੀ ਹੈ ਜਾਂ ਸਮੇਂ-ਸਮੇਂ ਦੇ ਉੱਪਰ ਸਰਕਾਰਾਂ ਦਾ ਵਾਏ ਗੁਰੂ ਜੀ ਇੱਧਰ ਜਿਹੜੀ ਸਿੱਖ ਸੰਗਤ ਹੈ ਉਹ ਆ ਬਹੁਤ ਕੈਪੇਬਲ ਹੈ ਸਭ ਦੇ ਨਾਲ ਰਲ ਮਿਲ ਕੇ ਰਹਿੰਦੀ ਹੈ ਔਰ ਸਰਕਾਰ ਦੀ ਵੀ ਕਾਦੀ ਆਬਜੈਕਸ਼ਨ ਨਹੀਂ ਆਈ ਮੈਂ ਕਹਿ ਸਕਦਾ ਸਹਿਯੋਗ ਤਾਂ ਕਿ ਜਦੋਂ ਇਧਰ ਲੋੜ ਪੈਂਦੀ ਸਾਰੇ ਸਾਰੇ ਸਾਰਿਕ ਪਾਰਟੀ ਵਾਲੇ ਇਧਰ ਆਂਦੇ ਨੇ ਤੇ ਸਹਿਯੋਗ ਕਰਦੇ ਨੇ ਮੈਂ ਮੈਂ ਇੱਕ ਰਿਕੁਐਸਟ ਕਰਾਂਗਾ ਸਾਡੇ ਨਾਲ ਇੱਕ ਜਗਦੀਪ ਆਨੰਦ ਵੀਰ ਨੇ ਇਹ ਵੀ ਬਹੁਤ ਸਾਰੇ ਸੀਨੀਅਰ ਮੈਂਬਰ ਨੇ ਹੋਰ ਬਹੁਤ ਜ਼ਿਆਦਾ ਗੁਰੂਗਰਦੀ ਸੇਵਾ ਕਰਦੇ ਨੇ ਮੈਂ ਚਾਹਾਂਗਾ ਇਹਨਾਂ ਤੋਂ ਕੋਲ ਪੁੱਛੋ ਇਹ ਜ਼ਿਆਦਾ ਤੁਹਾਨੂੰ ਦੱਸ ਦੱਸਣਗੇ ਗੁਰੂ ਅਨੰਦ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਨੰਦ ਸਾਹਿਬ ਜਿਹੜੇ ਸਮਾਗਮ ਹੋਣ ਉਲੀਕੇ ਗਏ ਨੇ 350 ਸਾਲਾਂ ਸ਼ਹੀਦੀ ਸਤਾਪਦੀ ਨੂੰ ਲਾਸਟ ਸਮਾਗਮ ਕਦੋਂ ਆ ਤੇ ਸ਼ੁਰੂਆਤ ਕਦੋਂ ਕੀਤੀ ਵੀਰ ਜੀ ਅਸੀਂ ਇਹ ਸਮਾਗਮ ਕੱਲ 22 ਤਰੀਕ ਨੂੰ ਸ਼ੁਰੂ ਹੋਇਆ ਸੀ ਇਹ ਜਿਹੜਾ ਸੀ 300 350 ਸਾਲਾਂ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਉਹਨੂੰ ਮੁੱਖ ਰੱਖ ਕੇ ਆ ਸਮਾਗਮ ਸ਼ੁਰੂ ਕੀਤੇ ਗਏ ਇਸ ਸਮਾਗਮ ਦੇ ਲਈ ਆਪਣਾ ਸ੍ਰੀ ਗੁਰੂ ਨਾਨਕ ਦੇਵ ਅ ਦਰਬਾਰ ਬੋਰੀਵਲੀ ਸਾਡੀ ਮੈਨੇਜਿੰਗ ਕਮੇਟੀ ਨੇ ਔਰ ਕਈ ਸਿੱਖ ਪਰਿਵਾਰ ਜਿਹੜੇ ਹਨ ਮਿਲ ਕੇ ਰਲ ਮਿਲ ਕੇ ਇਸ ਸਮਾਗਮ ਦੀ ਤਿਆਰੀ ਕੀਤੀ ਇਹਦੇ ਵਿੱਚ ਪੰਥ ਪ੍ਰਸਿੱਧ ਕਥਾਕਾਰ ਗਿਆਨੀ ਸਾਬ ਸਿੰਘ ਸਾਹਿਬ ਜੀ ਹਰਪਾਲ ਸਿੰਘ ਜੀ ਔਰ ਦਰਬਾਰੀ ਹਜੂਰੀ ਰਾਗੀ ਦਰਬਾਰ ਸਾਹਿਬ ਤੋਂ ਅ ਗਿਆਨੀ ਜੁਜਾਰ ਸਿੰਘ ਜੀ ਹੋਰ ਆਇਨਾ ਸਾਰਿਆਂ ਨੂੰ ਇੱਥੇ ਸਮਾਗਮ ਸਮਾਗਮ ਦੇ ਲਈ ਬੁਲਾਇਆ ਗਿਆ ਤੇ ਸੰਤਾਂ ਦੇ ਲਈ ਬਹੁਤ ਹੀ ਅੱਛਾ ਇੱਕ ਪ੍ਰਚਾਰ ਜਿਹੜਾ ਹੈਗਾ ਸਿੰਘ ਸਾਹਿਬ ਗਿਆਨੀ ਔਰ ਭਾਲ ਸਿੰਘ ਜੀ ਨੇ ਕੀਤਾ ਉਹਨਾਂ ਨੇ ਇਤਿਹਾਸ ਦਿਖਾਇਆ ਦੱਸਿਆ ਸਾਰੀ ਸੰਤਾਂ ਨੂੰ ਔਰ ਅ ਦਰਬਾਰ ਸਾਹਿਬ ਦੇ ਹਜੂਰੀ ਰਾਗੀ ਸਾਹਿਬ ਜੁਜਾਰ ਸਿੰਘ ਹੋਰਾਂ ਨੇ ਬਹੁਤ ਹੀ ਅੱਛੇ ਕੀਰਤਨ ਦੇ ਨਾਲ ਸੰਤਾਂ ਨੂੰ ਜੋੜਿਆ ਸੋ ਸਾਡੇ ਨਾਲ ਗੁਰਜੀਤ ਸਿੰਘ ਵੀ ਹੈਗੇ ਨੇ ਜੋ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਵਿੱਚ ਹੈ ਮੈਂ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਅੱਜ ਸਮਾਗਮ ਦੇ ਵਿੱਚ ਕਦੋਂ ਤੱਕ ਜਿਹੜਾ ਕੱਲ ਦਾ ਸਮਾਗਮ ਹੈ ਕਿੰਨੇ ਤੋਂ ਕਿੰਨੇ ਵਜੇ ਤੱਕ ਦਾ ਸਮਾਂ ਕੀ ਰਹੇਗਾ ਜੋ ਕੱਲ ਦਾ ਸਮਾਗਮ ਮਗਰ ਸਮਾਗਮ ਸੀਗਾ ਉਹ ਸ਼ਾਮ ਵੀ 6 ਵਜੇ ਤੋਂ ਲੈ ਕੇ ਰਾਤੀ 11:30 ਵਜੇ ਤੱਕ ਸੀਗਾ ਤੇ ਜਿਹੜਾ ਹੁਣ ਇਹਦਾ ਸਮਾਗਮ ਹੈ ਸਵੇਰੇ 9:00 ਤੋਂ ਸਟਾਰਟ ਹੋ ਗਿਆ ਸੀਗਾ ਤੇ ਹੁਣ 2 ਵਜੇ ਤੱਕ 2:00 ਵਜੇ ਤੱਕ ਇਹ ਸਮਾਗਮ ਚੱਲੇਗਾ ਜਿਸ ਵਿੱਚ 5 5% ਜਿੱਥੇ 25 ਤਰੀਕ ਦਾ ਸਮਾਗਮ ਕਿਹੜੇ-ਕਿਹੜੇ ਸਮੇਂ ਦਾ ਰਹੇਗਾ ਇਹ 25 ਤਰੀਕ ਦਾ ਜੋ ਸਮਾਗਮ ਹੈ ਉੱਥੇ ਪਟਿਆਲਾ ਤੋਂ ਰੰਗਮੰਚ ਦੇ ਕਲਾਕਾਰ ਆਣਗੇ ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਕਿਸ ਤਰ੍ਹਾਂ ਹੋਈ ਉਸ ਨੂੰ ਆਪਣੇ ਪਲੇ ਰਾਹੀਂ ਦੱਸਣਗੇ ਕਿਸ ਤਰ੍ਹਾਂ ਉਹ ਸ਼ਹਾਦਤ ਹੋਈ तो बहुत वाडा सुभाग, सुभाग अवसर है साड़े वास्ते कि अभी उन्होंने देख सी कलाकार किस तरह उस समय किस तरह शाद हुई सारा वर्णन उन्होंने दस्या जाएगा तो संतों में बेनती कि शामी छे बजे तो लेकर रात दस बजे तक सारा प्रोग्राम चलेगा जिससे गुरुद्वारा लंगर भी अतुद्ध वर्ताया जाएगा ये वास्ते बहुत ही सौभाग्यवादी कड़ी है कि यह सारी चीज़ें गुरुद्वार गुरुद्वारा श्री गुरु नानक दरबार पुरी वाली रेखी हो रही है और सात सत्कारयोग जो स्पोंसर है उन्होंने कृपा है साढ़े उत्तर गुरु महाराज की बख्शिश है जिस करके सारे कार्यगर हो रहे हैं तो वर्क है सारी चल रही है सब अपने है। सब अपने डिपार्टमेंट है सबने अपने अपने डिपार्टमेंट संभाले हुए हैं ये बहुत बड़ी टीम टीम वर्क है कुछ भी कला बंदा कुछ नहीं कर सकता गुरु तेग बहादुर जी तो बहुत सारे उत्तर आशीर्वाद है जो ये सारे समागम अभी कर रहे हैं और साई है कि तो वड़े -वड़े है। असी फ्यूचर में भी इस तुम्हें समागम करिए साडे सारे गुरुआन असं याद करिए क्योंकि शहादत असं भुल नहीं सकते क्योंकि ये जो शहादत सी कोई जर जोरू या मतलब जमीन वास्ते नहीं सी यह धर्म वास्ते थी धर्म हिंदू धर्म की रक्षा वास्ते ਇਸ ਤੋਂ ਵੱਡੀ ਸ਼ਹਾਦਤ ਨਹੀਂ ਹੋ ਸਕਦੀ ਸਾਰਾ ਸਰਵੰਸ ਦਾਨ ਕਿੰਨਾ ਦਾ ਹੋ ਗਿਆ ਦਾਨ ਕਿੰਨਾ ਦੇ ਵਾਸਤੇ ਸਿਰ ਧਰਮ ਵਾਸਤੇ ਤੇ ਗੁਰੂ ਕਹਿੰਦਾ ਸਾਡਾ ਜੋ ਸਿੱਖੀ ਧਰਮ ਹੈ ਸਭ ਤੋਂ ਸੱਚਾ ਤੇ ਸਭ ਤੋਂ ਉੱਚਾ ਧਰਮ ਹੈ ਬਾਈ ਮੀਨ ਖਾਲਸਾ ਬਾਈ ਸੱਚਾ ਬਲਾ ਸਭ ਸਿੱਖ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕੀ ਮੈਸੇਜ ਹੈ ਤੁਹਾਡਾ ਸਮੁੱਚੇ ਸਿੱਖ ਸੰਗਤ ਨੂੰ ਖਾਸ ਇਹ ਸਮੁੱਚੇ ਸਿੱਖ ਸੰਗਤ ਨੂੰ ਕਹਿਣਾ ਚਾਹਨਾ ਹੈ ਕਿ ਗੁਰੂ ਨਾਲ ਜੁੜੋ ਗੁਰੂ ਵਾਲੇ ਬਨੋ ਪਹਿਲੇ ਗੁਰਗੋਬਿੰਦ ਸਿੰਘ ਜੀ ਨੇ ਕਿਹਾ ਸੀ ਜੇ ਸਿੱਖ ਸਿੰਘ ਨੂੰ ਨਾ ਮਾਰੇ ਤਾਂ ਇਹ ਕੌਮ ਕਦੇ ਨਾ ਰਹੇ ਅਗਰ ਇਹ ਕੌਮ ਨੂੰ ਹਮੇਸ਼ਾ ਜਿੱਤਣਾ ਚੜ੍ਹਦੀ ਕਲਾਈ ਸਨ ਤੇ ਤੁਹਾਨੂੰ ਸਭ ਨੂੰ ਜੁੜ ਕੇ ਰਹਿਣਾ ਪਏਗਾ ਨਾਲ ਮਿਲ ਕੇ ਕੰਮ ਕਰਨਾ ਪਏਗਾ ਮੈਂ ਇੱਕ ਬੰਦੇ ਦਾ ਨਾਮ ਹੋਲ ਕਹਿਣਾ ਚਾਹਨਾ ਜਿਨ੍ਹਾਂ ਨੇ ਇਸ ਗੁਰਗਰੀ ਚ ਆ ਕੇ ਬਹੁਤ ਸੇਵਾ ਕੀਤੀ ਹੈ ਸਾਡੇ ਗਰੰਤੀ ਸਾਹਿਬ ਨੇ ਗੁਰਸੇਵਕ ਸਿੰਘ ਜੀ ਔਰ ਸਾਡੇ ਦੋ ਸੇਵਾਦਾਰ ਨੇ ਇੱਕ ਰਾਜੀਵ ਔਰ ਇੱਕ ਜਤਿੰਦਰ ਨਾਲ ਖੜਾ ਸਾਡੇ ਇਹ ਜਤਿੰਦਰ ਸਿੰਘ ਜੀ ਨੇ ਸਾਡੇ ਸੇਵਾਦਾਰ ਨੇ ਇਹਨਾਂ ਨੇ ਬਹੁਤ ਗੁਰੂ ਘਰ ਅਸਤੇ ਸੇਵਾ ਕੀਤੀ ਹੈ ਔਰ ਸਾਰੀ ਸਿੱਖ ਸੰਗਤਾਂ ਨੇ ਮਿਲ ਕੇ ਗੁਰੂ ਘਰ ਨੂੰ ਬਣਾਇਆ ਮੈਂ ਸਭ ਦਾ ਦਿਲੋਂ ਧੰਨਵਾਦ ਕਰਨਾ ਵਾਹਿਗੁਰੂ ਸੋ ਬਿਲਕੁਲ ਸਮੁੱਚੀ ਸਿੱਖ ਸੰਗਤ ਗੁਰਦੁਆਰਾ ਗੁਰੂ ਨਾਨਕ ਦਰਵਾਜ਼ੇ ਦੀ ਕਮੇਟੀ ਨੇ ਅੱਜ ਜਿਹੜੇ ਪ੍ਰਬੰਧ ਨੇ ਬਹੁਤ ਸਜੇ ਤਰੀਕੇ ਨਾਲ ਜਿਹੜੇ ਪ੍ਰਬੰਧ ਕੀਤੇ ਹੋਏ ਨੇ ਔਰ ਕੱਲ ਫਿਰ ਇਹੀ ਸਮਾਗਮ ਨੇ ਜਿਹੜੇ 25 ਨਵੰਬਰ ਨੂੰ ਜਿਹੜੇ ਲਗਾਤਾਰ ਜਿਹੜੇ ਸੰਗਤ ਦੇ ਲਈ ਜਿਹੜੇ ਗੁਰੂ ਵਖ ਵਖ ਇਤਨੀ ਜਥੇਬੰਦਲੇ ਪ੍ਰਵਾਹੇ ਹੋ ਚਲਾਇਆ ਜਾਣੀ ਗੁਰਮukh ਸਿੰਘ ਰਪਾਣਾ ਚੜ੍ਹਦੀ ਕਲਾ ਟਾਈਮ ਟੀਵੀ ਮੁੰਬਈ ਕਾਲ ਸਾਹਿਬ ਵਾਈ ਗੁਰੂ ਜੀ ਦੀ ਫਕਾ ਸ ਸਾਡੇ ਇਧਰ ਇੱਕ ਗਵਾਹ ਸਖਸ਼ੀਅਤ ਨੇ ਰਾਮ ਸਿੰਘ ਰਾਠੌਰ ਜੀ ਜਿਹੜੇ ਐਸਡੀਪੀਸੀ ਦੇ ਫ੍ਰੀ ਇੰਡੀਅਨ ਸਟੇਜ ਦੇ ਪ੍ਰਚਾਰਕ ਨੇ ਉਹਨਾਂ ਦੀ ਫੈਮਿਲੀ ਹੁਣ ਸਾਡੇ ਨਾਲ ਹੈ ਉਹਨਾਂ ਦੇ ਦੋਵੇਂ ਸੁਪੁੱਤਰ ਨੇ ਔਰ ਉਹਨਾਂ ਦੀ ਡਾਟਰ ਹੈ ਇਹਨਾਂ ਨੂੰ ਪੁੱਛੋ ਜਰਾ ਇਹ ਸਮਾਗਮ ਕਿਸ ਤਰ੍ਹਾਂ ਲੱਗਿਆ ਇਹਨਾਂ ਇਜ਼ਾਦੇ ਡੈਡੀ ਦੇ ਸਹਿਯੋਗ ਦੇ ਬਿਨਾ ਸਮਾਗਮ ਹੋਣਾ ਨਹੀਂ ਸੀ ਵਾਈਗੋ ਜੀ ਦਾ ਕਾਲ ਸਾਹ ਵਾਈਗੋ ਜੀ ਦੇ ਭਲੇ ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 350 ਸਾਲਾਂ ਨੂੰ ਕੀ ਸ਼ਹੀਦੀ ਗੁਰਪੁਰਬ ਮਨਾ ਰਹੇ ਆ ਤੇ ਬੁਰੀਲੀ ਗੁਰਦੁਆਰੇ ਦੇ ਵਿੱਚ ਇਸ ਵਕਤ ਅਸੀਂ ਹੈਗੇ ਆ ਇੱਥੇ ਦੀ ਜੇ ਪੂਰੀ ਕਮੇਟੀ ਸਾਰੇ ਵੀਰਾਂ ਨੇ ਮਿਲ ਕੇ ਬਹੁਤ ਹੀ ਚੰਗਾ ਜੋ ਪ੍ਰੋਗਰਾਮ ਕੀਤਾ ਹੋਵੇ ਗੁਰਪੁਰਬ ਮਨਾਇਆ ਹੋਵੇ ਤਿੰਨ ਦਿਨ ਦੇ ਦੀਵਾਨ ਸਜਾਏ ਨੇ ਤੇ ਇਹਦੇ ਵਿੱਚ ਅਲੱਗ-ਅਲੱਗ ਧਰਾਂ ਦੀਆਂ ਸੇਵਾਵਾਂ ਕੀਰਤਨ ਜਿੱਥੇ ਇਹ ਲੋਕੀ ਕਹਿੰਦੇ ਕਥਾ ਦੇ ਜੋ ਰਾਗ ਦਾ ਲੋਕਾਂ ਨੂੰ ਸੰਗਤ ਨੂੰ ਜੋੜਿਆ ਗਿਆ ਹੋਵੇ ਤੇ ਇੱਥੇ ਦੇ ਸਾਰੇ ਪ੍ਰਤਮਕਕਾਰ ਨੂੰ ਅਸੀਂ ਕਹਿੰਨੇ ਆ ਕਿ ਤੁਹਾਡਾ ਬਹੁਤ ਹੀ ਤਰਵਾਦ ਹੈਗਾ ਵੇ ਤੇ ਚਰ ਦੀ ਗੱਲ ਜਿੱਦਾਂ ਵੀ ਬਹੁਤ-ਬਹੁਤ ਤਰਵਾਦ ਜੋ ਐਕਸ ਲਾਈਵ ਕਵਰ ਕਰਦੇ ਪਏ ਨੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਬੋਰੀਵਲੀ ਮੁੰਬਈ ਮਹਾਰਾਸ਼ਟਰ ਵਿਖੇ ਅੱਜ ਦਾ ਇਹ ਸਮਾਗਮ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਧਿਆਨ ਦਾਸ ਜੀ ਉਹਨਾਂ ਦੇ ਤੇ ਸਤਿਗੁਰਾਂ ਜੀ ਦੀ ਮਹਾਨ 350 ਸਾਲਾਂ ਸ਼ਾਗ ਸ਼ਤਾਬ ਦਿਨ ਮਨਾਉਂਦੇ ਆ ਤੇ ਸਾਰੇ ਪ੍ਰੋਗਰਾਮ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਪਿਤਕੇ ਗਏ ਹਨ ਜਿਸ ਦੇ ਅੰਦਰ ਪੰਥ ਪ੍ਰਸਿੱਧ ਸਿੰਘ ਸਹਿਬਾਨ ਗਿਆਨੀ ਹਰਪਾਲ ਸਿੰਘ ਜੀਆ ਨੇ ਕਥਾ ਵਿਚਾਰ ਰਹੀ ਸੰਗਤ ਨੂੰ ਨਿਹਾਲ ਕੀਤਾ ਤੇ ਪੰਥ ਪ੍ਰਸਿੱਧ ਜਿਤਨੀ ਜਥੇ ਭਾਈ ਗੁਜਾਰ ਸਿੰਘ ਜੀ ਦਰਬਾਰ ਸਾਹਿਬ ਵਾਲੇ ਉਹਨਾਂ ਨੇ ਇਲਾਹੀ ਗੁਰਬਾਣੀ ਦੇ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਹਾਲ ਦਿੱਤਾ ਹੈ ਸੋ ਸੂਰੂ ਸਾਹਿਬ ਜੀ ਬਖਸ਼ਿਸ਼ ਦਾ ਸਦਕਾ ਇਹ ਸਾਰੇ ਪ੍ਰੋਗਰਾਮ ਕਿਤੇ ਗਏ ਹਨ ਸੋ ਸਤ ਸੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਸਿਧਾਂਤ ਨੂੰ ਲੈ ਕੇ ਇਹ ਵੱਡੀ ਸ਼ਹਾਦਤ ਦਿੱਤੀ ਸੀ ਉਸ ਸਿਧਾਂਤ ਨੂੰ ਅਸੀਂ ਹਮੇਸ਼ਾ ਹੀ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੀਏ ਸਤਪੁਰ ਸੱਤੇ ਪਾਤਸ਼ਾਹ ਮਹਾਰਾਜ ਜੀ ਮਹਿਰਕਾਰ ਨੂੰ ਪੰਥ ਨੂੰ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਸਾਰਿਆਂ ਨੂੰ ਆਪਸ ਦੇ ਵਿੱਚ ਭਾਈਚਾਰ ਦਾ ਸਤਿ ਸੱਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਕੇ ਸਭ ਦੇ ਅੰਦਰ ਭਾਈਚਾਰਾ ਪੈਦਾ ਕਰਨ ਤਾਂ ਜੋ ਅਸੀਂ ਨਾਲ ਮਿਲ ਕੇ ਪੰਥ ਨੂੰ ਸਮਾਜ ਨੂੰ ਅੱਗੇ ਲੈ ਕੇ ਜਾ ਸਕੀਏ ਇਕਨਮੀ ਸੇ ਦੇ ਸਕੀਏ ਬੁਈਆ ਕੋ ਲਗਤਾਂ ਦੇ ਮਾਮਲੇ ਬੁਲਾਵਾ ਪਤੇ ਦੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੁਕਿਆਰੀ ਸਾਜੰਗਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਵਰ ਭਾਗੀ ਹਾਂ ਜੋ ਸਾਨੂੰ ਸਭ ਤੋਂ ਇੱਕ ਵਾਰ ਜੀ ਦਾ 350 ਦਾ ਜੇਬ ਸਤਾਬ ਜੀ ਮਨਾਉਣ ਦਾ ਮੌਕਾ ਮਿਲਿਆ ਸੋ ਸਾਡੇ ਵਿੱਚ ਸਾਡੇ ਵਿੱਚ ਬਹੁਤ ਸੰਗਤਾਂ ਵਿੱਚ ਸਰਦਾ ਭਾਉਨਾ ਜੀ ਕਿ ਇਹ ਟਾਈਮ ਆਵੇ ਤੇ ਜੀ ਤੁਮ ਤਾਂ ਆਪਣਾ ਬਣਾਈਏ ਸੋ ਆਪ ਦੇਖ ਰਹੇ ਹੋ ਸਰਦਾ ਬੜੀ ਤੁਮਤਾਵਨਾ ਸਰਦਾ ਭਾਉਨਾ ਪੇਸ਼ਤਾ ਦੀ ਗਾਰੀਆਂ ਹਨ ਜੋ ਸਾਨੂੰ ਗੁਰੂ ਸਾਹਿਬ ਨੇ ਦੇਣ ਦਿੱਤੀ ਹੈ ਇਹ ਮਨੁਸ਼ਾ ਸੀ ਦਿੱਤਾ ਹੈ ਉਹ ਆਪਣਾ ਪਿਰਤਨ ਬਣਾ ਕੇ ਸਭ ਕਰ ਰਿਹਾ ਹਨ ਗੁਰੂ ਸਾਹਿਬ ਕਿਰਪਾ ਕਰਨ ਆਉਣ ਵਾਲੇ ਸਮੇਂ ਦੇ ਸਾਹਮਣੇ ਆਪਣੇ ਚਲਾਂ ਜੋੜੀ ਰੱਖਣ ਇਸੇ ਤਰ੍ਹਾਂ ਵੱਧ ਚੜ ਕੇ ਸੇਵਾ ਕਰਨੀ ਤੱਕ ਤਾਂ ਬਖਸ਼ਣ ਕੁਰਸੀ ਖਿਜਣ ਨੂੰ ਬਖਸ਼ਣ ਅਮਰਦੀ ਦਾਸ ਬਖਸ਼ਣਾ ਸੰਗਤਾਂ ਨੂੰ ਆਪਣੇ ਪਿਆਰ ਨਾਲ ਚੰਨਾ ਜੋੜੀ ਰੱਖਣ ਇਸੇ ਤਰ੍ਹਾਂ ਜੇ ਆਉਣ ਵਾਲੇ ਪ੍ਰੋਗਰਾਮਾਂ ਦੀ ਵੱਧ ਚੜ ਕੇ ਇਸਾ ਪਾ ਕੇ ਸ਼ਰਧਾ ਭਾਵਨਾ ਮਨਾ ਸਕੀਏ ਇਹ ਬੇਨਤੀ ਅਪਨਾ ਕਰਨੀ ਹੈ ਜੀ ਵੈਰੂ ਜੀ ਦਾ ਖਾਲਸਾ ਵੈਰੂ ਜੀ ਦੇ